ਗੱਲ ਕਰਦੇ ਹਾਂ ਪਾਵਰ ਮੈਕਸ ਸੱਠ, ਜੋ ਕਿ ਫਾਰਮ ਟਰੈਕ ਵੱਲੋਂ ਆਉਂਦਾ ਪਚਵੰਜਾ ਐਚ ਪੀ ਦੇ ਅੰਦਰ। ਇਹਦੇ ਪਿਛਲੇ ਟਾਇਰ ਦੀ ਗੱਲ ਕਰੀਏ ਤਾਂ ਆਪਾਂ ਸਾਰਿਆਂ ਤੋਂ ਪਹਿਲਾਂ ਸੋਲਾਂ ਨੌ ਅਠਾਈ ਦਾ ਆਪਾਂ ਨੂੰ ਇਹਦਾ ਪਿਛਲਾ ਟਾਇਰ ਮਿਲਦਾ ਗਾ, ਜੋ ਕਿ ਹੁਣ ਪਚਵੰਜਾ ਐਚ ਪੀ ਕੈਟਾਗਰੀ 'ਚ ਆਉਣ ਲੱਗ ਗਿਆ, ਤਾਂ ਕਰਕੇ ਇਹਦਾ ਟਾਇਰ ਵੱਡਾ ਕਰ ਦਿੱਤਾ ਗਿਆ ਹੈਗਾ ਸੋਲਾਂ ਦਾ, ਤੇ ਚੌਦਾਂ ਦਾ ਆਉਂਦਾ ਹੁੰਦਾ ਸੀ ਪਹਿਲਾਂ। ਤੇ ਓਵਰਆਲ ਤੁਸੀਂ ਲੁੱਕ ਦੇਖ ਸਕਦੇ ਹੋ। ਆਪਾਂ ਛੇਤੀ ਵੀਡੀਓ ਸਟਾਰਟ ਕਰਦੇ ਹਾਂ। ਇੱਕ ਵਾਰ ਤੁਸੀਂ ਦੇਖ ਲਓ, ਪਲੇਟਫਾਰਮ ਵੀ ਪੂਰਾ ਵਧੀਆ ਬਣਾਇਆ ਹੋਇਆ ਹੈਗਾ, ਹੁਣ ਜੈਨੂਇਨ ਪਲੇਟਫਾਰਮ ਲੱਗਦਾ। ਜਿਵੇਂ ਕਿ ਪਹਿਲਾਂ ਬਹੁਤ ਸ਼ਿਕਾਇਤ ਆਉਂਦੀ ਹੁੰਦੀ ਸੀ ਕੰਪਨੀ ਦੀ, ਕੰਪਨੀ ਨੂੰ ਹਜੇ ਵੀ ਸ਼ਿਕਾਇਤ ਇਹ ਆ ਕਿ ਇਹ ਫਲੈਟ ਨਹੀਂ ਬਣਾ ਰਹੇ ਕੰਪਨੀ ਵਾਲੇ ਪਲੇਟਫਾਰਮ। ਜਲਦੀ ਕੰਪਨੀ ਬਦਲਾਵ ਕਰੂਗੀ ਤਾਂ ਕਿਸਾਨਾਂ ਨੂੰ ਹੋਰ ਪਸੰਦ ਆਊਗਾ ਇਹ ਟਰੈਕਟਰ। ਤੇ ਅਗਲੇ ਟਾਇਰ ਦੀ ਗੱਲ ਕਰੀ ਤਾਂ ਸੱਤ ਪੰਜਾਹ ਸੋਲਾਂ ਦਾ ਅਗਲਾ ਟਾਇਰ ਮਿਲਦਾ, ਉਹ ਆਪਣੀ ਚੋਇਸ ਐਮ ਆਰ ਐਫ ਦੇ ਲੈਣੀ ਹੈ ਜਾਂ ਸੀਐਟ ਦੇ, ਚੋਇਸ ਆਪਾਂ ਡੀਲਰ ਨੂੰ ਕਹਿ ਕੇ ਬਦਲਾ ਸਕਦੇ ਹਾਂ। ਤਿੰਨ ਸਿਲੰਡਰ ਦੇ ਵਿੱਚ ਇਹ ਆਉਂਦਾ ਗਾ, ਪਚਵੰਜਾ ਹਾਰਸ ਪਾਵਰ, ਤੇ ਓਵਰਆਲ ਲੁੱਕ ਵੀ ਪੂਰੀ ਕੰਪਨੀ ਨੇ ਘੈਂਟ ਬਣਾ ਦਿੱਤੀ। ਜਿਹੜੀਆਂ ਅਗਲੀਆਂ ਲਾਈਟਾਂ halogen plus L E D lights ਨੇ, ਜਿਵੇਂ ਤੁਸੀਂ ਦੇਖ ਹੀ ਰਹੇ ਹੋ ਨਾ, ਐਲ ਈ ਡੀ ਲੱਗੀ ਹੋਈ ਹੈ ਇਹਦੇ ਵਿੱਚ। ਤੇ ਇੰਜਣ ਇਹਦਾ ਪੈਂਤੀ ਸੌ ਇਕਤਾਲੀ ਸੀਸੀ ਦਾ ਇੰਜਣ, ਪਚਵੰਜਾ ਹਾਰਸ ਪਾਵਰ ਦਾ, ਜਿਹੜਾ ਕਿ ਬਹੁਤ ਵੱਡਾ ਇੰਜਣ ਆ। ਇਹ ਵੈਰਾਈਟੀ 'ਚ ਕੈਟਾਗਰੀ 'ਚ ਲਗਭਗ ਸਾਰਿਆਂ ਤੋਂ ਵੱਡਾ ਇੰਜਣ ਫਾਰਮ ਟਰੈਕ ਹੀ ਆਪਾਂ ਨੂੰ ਪ੍ਰੋਵਾਈਡ ਕਰ ਰਿਹਾ। ਟੀ ਟਵੰਟੀ ਇਹਦਾ ਗੇਅਰ ਬਾਕਸ ਆ ਨਾ, ਜਿਨ੍ਹਾਂ ਨੂੰ ਨਹੀਂ ਪਤਾ ਟੀ ਟਵੰਟੀ ਗੇਅਰ ਬਾਕਸ ਦਾ, ਉਹਨਾਂ ਨੂੰ ਆਪਾਂ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਤੇ ਉਹੀ ਆਪਾਂ ਨੂੰ ਓਲਡ ਸਟਾਈਲ ਇਹਦੇ ਰਿਮ ਮਿਲਦੇ ਨੇ, ਤੇ ਡਬਲ ਐਕਟਿੰਗ ਇਹ 'ਚ ਪਾਵਰ ਸਟੀਅਰਿੰਗ ਮਿਲਦਾ। ਡਬਲ ਐਕਟਿੰਗ ਮੈਂ ਤੁਹਾਨੂੰ ਦੱਸਦਾ, ਡਬਲ ਐਕਟਿੰਗ ਉਹ ਹੁੰਦਾ ਜਿਹੜੇ ਇਹਦੇ ਦੋਨੇ ਪਾਸੇ ਪੰਪ ਨਿਕਲਦਾ ਹੋਵੇ। ਜਿਵੇਂ ਕਿ ਦੇਖਿਆ ਨਾ ਤੁਸੀਂ, ਕਈਆਂ ਦੇ ਇੱਕ ਪਾਸੇ ਹੁੰਦਾ, ਮੇਨਲੀ ਸਵਰਾਜ ਦੇ ਵਿੱਚ ਇੱਕ ਪਾਸੇ ਇਹਦਾ ਪੰਪ ਨਿਕਲਦਾ ਹੁੰਦਾ। ਇਹ ਥੋੜ੍ਹਾ ਹੈਵੀ ਹੁੰਦਾ ਗਾ, ਇਹ ਰੋਡ 'ਤੇ ਝਟਕੇ ਜੇ ਘੱਟ ਮਾਰਦਾ, ਜਿਵੇਂ ਇੱਧਰ ਉੱਧਰ ਜਾਣ ਲੱਗ ਜਾਂਦੇ ਆ ਨਾ, ਉਹ ਚੀਜ਼ ਇਹਦੇ 'ਚ ਘੱਟ ਆਉਂਦੀ ਆ। ਤੇ ਇਹ non C R D I engine ਆ ਜਾਂਦਾ ਗਾ ਇਹਦੇ 'ਚ। ਜਿਹੜਾ ਫਾਰਮ ਟਰੈਕ ਸੱਠ ਪਚਵੰਜਾ ਉਹ ਸੀ ਆਰ ਡੀ I. ਤੇ ਆਹ ਪੰਪ ਕੰਪਨੀ ਨੇ ਬਹੁਤ ਵਧੀਆ ਦਿੱਤੇ ਅਲੱਗ-ਅਲੱਗ। ਇਹ ਬਹੁਤ ਵੱਡਾ ਕਿਸਾਨਾਂ ਨੂੰ ਪਤਾ ਲੱਗਦਾ ਹੋਊਗਾ, ਜਿਵੇਂ ਆਪਣਾ ਇੱਕ ਪੰਪ ਮਰ ਜਾਂਦਾ ਤਾਂ ਜਿਹੜੇ ਨੋਰਮਲ ਹੁੰਦੇ ਉਹ ਦੋਨੇ ਬਦਲਣੇ ਪੈਂਦੇ, ਪਰ ਇਹ 'ਚ ਆਪਾਂ ਨੂੰ ਦੋਨੇ ਬਦਲਣ ਦੀ ਲੋੜ ਨਹੀਂ, ਇੱਕ ਪੰਪ ਬਦਲੇ ਤੋਂ ਵੀ ਚੱਲ ਜੂ ਕੰਮ। ਤੇ ਇੰਜਣ ਤੇ ਆਪਾਂ ਸੋਰੀ ਡੈਸ਼ਬੋਰਡ ਦੀ ਗੱਲ ਕਰੀਏ, ਡੈਸ਼ਬੋਰਡ ਤੇ ਆਪਾਂ ਨੂੰ ਸਾਰਿਆਂ ਤੋਂ ਇੰਸਟਰੂਮੈਂਟ ਕਲਸਟਰ ਮਿਲਦਾ, ਉਹ 'ਚ ਨੋਰਮਲ ਆਪਾਂ ਨੂੰ ਗੇਜ ਮਿਲਦੀ ਹੈਗੀ ਐਨਾਲੋਗ ਤੇ ਪਲੱਸ ਕੁਛ ਕੁ ਡਿਜੀਟਲ ਚੀਜ਼ਾਂ ਦਿੱਤੀਆਂ ਹੋਈਆਂ ਨੇ। ਇਹ ਆਪਾਂ ਲਾਈਟ ਵਾਸਤੇ ਮਿਲ ਜਾਂਦੀ ਹੈ ਸਵਿਚ, ਤੇ ਇਹ ਤੋਂ ਉੱਤੇ ਆਪਾਂ ਨੂੰ ਹਾਰਨ ਵਾਸਤੇ ਇਹ ਰੇਸ਼ ਸਟਾਈਲਿਸ਼ ਜੀ ਰੇਸ਼ ਹੈ ਨਾ, ਦੇਖਣ ਨੂੰ ਵੀ ਵਧੀਆ ਲੱਗਦੀ ਹੈ। ਇਹ ਆਪਣੀ ਇੰਜਨ ਨੂੰ ਬੰਦ ਕਰਨ ਵਾਲੀ ਆ ਜਾਂਦੀ ਆ। ਤੇ ਗੇਅਰਾਂ ਦੀ ਗੱਲ ਕਰੀਏ, ਇੱਧਰ ਆਪਾਂ ਨੂੰ ਹਾਈ ਤੇ ਲੋ ਗੇਅਰ ਮਿਲਦਾ ਹੈਗਾ, ਆਪਣੀ left side high low gear ਮਿਲਦਾ, ਜਿਹੜਾ ਕਿ ਸਾਈਡ ਗੇਅਰ ਦੇ ਵਿੱਚ ਆਉਂਦਾ ਗਾ ਇਹ। ਤੇ ਉਹਦੇ ਨੀਚੇ ਆਪਾਂ ਨੂੰ ਘੋੜਾ ਗੇਅਰ ਮਿਲ ਜਾਂਦਾ, ਜਿਹਨੂੰ ਆਪਾਂ ਘੋੜਾ ਤੇ ਆਪਾਂ ਸਾਹਣ ਵਾਲਾ ਗੇਅਰ ਲਗਾ ਦੋ, ਜਿੱਥੇ ਕਿ ਹੌਲੀ ਭੱਜਦਾ ਤੇ ਤੇਜ਼ ਭੱਜਦਾ। ਇੱਥੋਂ ਇਹ ਸੋਲਾਂ ਸਪੀਡਾਂ 'ਚ ਕਨਵਰਟ ਹੋ ਜਾਂਦਾ। ਤੇ ਜਿਹੜਾ ਇਹ ਕਲੱਚ ਹੈ, ਪੀਟੀਓ ਦਾ ਕਲੱਚ ਹੈ, ਡਬਲ ਕਲੱਚ ਹੈ, ਡੂਅਲ ਨਹੀਂ, ਡੂਅਲ ਇੱਕ ਹੀ ਹੁੰਦਾ, ਸਸਪੈਂਡਡ ਪੈਂਡਲ ਦੇ ਵਿੱਚ ਹੀ ਆ ਜਾਂਦੇ, ਸਸਪੈਂਡਡ ਪੈਂਡਲ ਮਿਲਦੇ ਨੇ ਆਪਾਂ ਨੂੰ। ਚਾਰ ਗੇਅਰ ਇੱਧਰ ਆ ਜਾਂਦੇ, ਪਲੱਸ ਇੱਕ ਬੈਕ ਗੇਅਰ ਆ। ਤੇ ਇਹ ਲੀਵਰ ਆ ਜਾਂਦੇ ਲਿਫਟ ਵਾਲੇ, ਤੇ ਉਹ ਤੋਂ ਨੀਚੇ ਹਾਈਡ੍ਰੋਲਿਕ ਦਾ ਲੀਵਰ ਮਿਲ ਜਾਂਦਾ ਹੈਗਾ ਕੰਟਰੋਲ ਕਰਨ ਵਾਸਤੇ, ਤੇ ਹਾਈਡ੍ਰੋਲਿਕ ਨੂੰ ਕੰਟਰੋਲ ਕਰਨ ਵਾਸਤੇ ਲੀਵਰ। ਤੇ ਪੈਰ ਕੋਲੇ ਦੇਖ ਰਹੇ ਹੋ, ਉਹ ਇਹਦੀ ਰੇਸ਼ ਹੈਗੀ, ਉਹ ਸੋਰੀ ਬ੍ਰੇਕ ਹੈ, ਤਾਂ ਹੈਂਡ ਬ੍ਰੇਕ ਕਹਿ ਸਕਦੇ ਹਾਂ।
ਤੇ ਇਹ ਰੇਸ਼ਾ ਇਹਦੀ ਮੈਟ ਦੇ ਵਿੱਚ ਆਪਾਂ ਨੂੰ ਕੰਪਨੀ ਪ੍ਰੋਵਾਈਡ ਕਰਦੀ ਆ, ਇਹ ਸਸਪੈਂਡਡ ਪੈਂਡਲ ਨਹੀਂ ਹੈਗੇ। ਨੀਚੇ ਆਪਾਂ ਰੈਲੇ ਬਹੁਤ ਦੇਖੋ ਤੁਸੀਂ, ਮਾੜੇ ਜਿਹੇ ਨਾਲ ਹੀ ਪੈਰ ਨਹੀਂ ਧਰਨ ਦੀ ਲੋੜ, ਪਹਿਲਾਂ ਨੱਪਿਆ ਜਾਂਦਾ ਹੈਗਾ। ਕਈ ਟਰੈਕਟਰਾਂ 'ਚ ਬਹੁਤ ਸ਼ਿਕਾਇਤਾਂ ਹੁੰਦੀਆਂ ਨੇ। ਤੇ ਜਿਹੜੇ ਹੀਟ ਗਾਰਡ ਨੇ, ਹੀਟ ਗਾਰਡ ਤਾਂ ਦਿੱਤੇ ਜਾਂਦੇ ਨੇ ਜਦੋਂ ਆਪਾਂ ਲੰਮਾ ਚਲਾਉਂਦੇ ਤੇ ਥੋੜ੍ਹੀ ਸਪੀਡ 'ਚ ਚਲਾਉਣੇ ਹੈਗੇ, ਭਾਵੇਂ ਹੌਲੀ ਚਲਾਉਣੇ ਹੈਗੇ, ਇਹਨਾਂ ਸੇਕ ਪੈਰਾਂ ਨੂੰ ਵੱਜਣ ਲੱਗ ਜਾਂਦਾ। ਤੇ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਨੇ ਜੋ ਕੰਪਨੀ ਸੁਧਾਰ ਕਰਦੀ ਹੈ ਤੇ ਆਪਾਂ ਨੂੰ ਸੁਧਾਰ ਚਾਹੀਦਾ ਹੈਗਾ। ਤੇ ਨੀਚੇ ਉਤਰ ਕੇ ਗੱਲ ਕਰਦੇ ਤੇ ਫਿਊਲ ਟੈਂਕ ਦੀ, ਫਿਊਲ ਟੈਂਕ ਇਹਦਾ ਪਚਵੰਜਾ ਤੋਂ ਸੱਠ ਲੀਟਰ ਦੇ ਵਿੱਚ ਆ ਜਾਂਦਾ ਗਾ। ਤੇ ਟੀ ਟਵੰਟੀ ਵਰਕ ਕਿਵੇਂ ਕਰਦਾ ਉਹ ਮੈਂ ਤੁਹਾਨੂੰ ਅੱਗੇ ਦੱਸੂਗਾ। ਤੇ ਜਿਹੜੀ ਲਿਫਟ ਕਪੈਸਿਟੀ ਦੀ ਗੱਲ ਕਰੀਏ, ਪੱਚੀ ਸੌ ਕਿਲੋ, ਪੱਚੀ ਕੁਇੰਟਲ ਦੀ ਲਿਫਟ ਕਪੈਸਿਟੀ ਮਿਲਦੀ ਆ, ਜੋ ਕਿ ਬਹੁਤ ਹੈਵੀ ਆਪਾਂ ਕਹਿ ਸਕਦੇ ਜ਼ਿਆਦਾ ਹੈਗੀ ਪਚਵੰਜਾ ਹਾਰਸ ਪਾਵਰ ਦੀ ਕੈਟਾਗਰੀ ਦੇ ਵਿੱਚ। ਨਾਰਮਲ ਇੱਕੀ ਬਾਈ ਸੌ ਤੇਈ ਸੌ ਦੇ ਵਿੱਚ ਹੀ ਹੁੰਦੀ ਆ। ਹੈਵੀ ਆਪਾਂ ਨੂੰ ਹੁੱਕ ਮਿਲਦੀ ਜਿਹੜੀ ਕੰਪਨੀ ਪ੍ਰੋਵਾਈਡ ਕਰਦੀ ਆ, ਹੁੱਕ ਪੂਰੀ ਮੋਟੀ ਤੇ ਮਜ਼ਬੂਤ ਦਿੱਤੀ ਹੋਈ ਆ। ਦੇਖੋ ਹੈਵੀ ਹੈਗੀ ਪੂਰੀ ਜੀ, ਆਪਾਂ ਚੱਕ ਕੇ ਵੀ ਦੇਖੀਏ ਨਾ ਪਤਾ ਲੱਗਦਾ ਕਈ ਕੰਪਨੀਆਂ ਬਹੁਤ ਘਟੀਆ ਹੁੱਕ ਦਿੰਦੀਆਂ ਨੇ। ਤੇ ਥ੍ਰੀ ਪੁਆਇੰਟ ਲਿੰਕੇਜ ਦੀ ਆਪਾਂ ਨੂੰ ਮਿਲਦੇ ਸੈਂਸਿੰਗ ਵਾਸਤੇ। ਪੀ ਟੂ ਐਚ ਪੀ ਦੀ ਗੱਲ ਕਰੀਏ ਜੇ ਉਣੰਜਾ ਹਾਰਸ ਪਾਵਰ ਦੀ ਆਪਾਂ ਨੂੰ ਪੀ ਟੂ ਐਚ ਪੀ ਮਿਲ ਜਾਂਦੀ ਹੈ। ਤੇ ਇੱਧਰ ਡੂਅਲ ਐਕਟਿੰਗ ਵਾਲਾ ਡਿਸਟ੍ਰੀਬਿਊਟਰ ਮਿਲ ਜਾਂਦਾ। ਤੇ ਹੱਬਾਂ ਦੀ ਗੱਲ ਕਰੀਏ, ਹੱਬਾਂ ਕੰਪਨੀ ਨੇ ਬਹੁਤ ਚੇਂਜ ਕਰ ਦਿੱਤਾ ਗਿਆ, ਡਿਸਕ ਦਿੱਤੇ ਚ ਓਇਲ ਚ। ਪਹਿਲਾਂ ਕੀ ਹੁੰਦਾ ਸੀ, ਝੀਂ ਝੀਂ ਆਵਾਜ਼ ਆਉਂਦੀ ਹੁੰਦੀ ਸੀਗੀ ਡਿਸਕ ਬ੍ਰੇਕਾਂ ਦੀ, ਕਿਉਂਕਿ ਸੁੱਕੇ ਬ੍ਰੇਕ ਹੁੰਦੇ ਸੀਗੇ ਪਹਿਲਾਂ। ਹੁਣ ਤੇਲ 'ਚ ਕੀਤੇ ਕੰਪਨੀ ਨੇ, ਤਾਂ ਆਵਾਜ਼ ਨਹੀਂ ਆਉਂਦੀ ਆਪਾਂ ਨੂੰ, ਪਹਿਲਾਂ ਵਾਲੀ ਪ੍ਰੋਬਲਮ ਨਹੀਂ ਆਉਂਦੀ। ਤੇ ਪੂਰੇ ਹੈਵੀ ਦੇ ਦਿੱਤੀਆਂ ਹੋਈਆਂ ਹੱਬਾਂ ਤੇ ਨਿਊ ਸਟਾਈਲ ਐਲ ਈ ਡੀ lights ਨੇ, ਜੋ ਕਿ ਫਾਰਮ ਟਰੈਕ ਦੀਆਂ ਬਹੁਤ ਟਾਈਮ ਤੋਂ ਆਉਣ ਲੱਗ ਰਹੀਆਂ ਨੇ, ਉਹ ਸਟਾਈਲ ਦੀਆਂ 'ਚ ਐਲ ਈ ਡੀ ਲਾਈਟਸ ਨੇ, ਜਿਨ੍ਹਾਂ ਨੇ ਬਹੁਤ ਮਤਲਬ ਆਪਦੀ ਜਗ੍ਹਾ ਬਣਾਈ ਹੈਗੀ ਇਸ ਇੰਡਸਟਰੀ 'ਚ ਲਾਈਟਾਂ ਨੇ। ਤੇ ਬਾਹਰ ਆਪਾਂ ਨੂੰ ਬੈਟਰੀ ਬਾਕਸ ਮਿਲ ਜਾਂਦਾ ਤੇ ਦੂਜੇ ਇੱਧਰਲੇ ਪਾਸੇ ਆਪਾਂ ਨੂੰ ਵਾਟਰ ਸੈਪਰੇਟਰ ਮਿਲ ਜਾਂਦਾ। ਵਾਟਰ ਸੈਪਰੇਟਰ ਮੈਂ ਤੁਹਾਨੂੰ ਦੱਸਦਾ, ਉਹ ਚੀਜ਼ ਹੁੰਦੀ ਹੈ ਜਿਹੜਾ ਕਿ ਪਾਣੀ ਨੂੰ ਅਲੱਗ ਕਰ ਦਿੰਦਾ, ਪਾਣੀ ਨੀਚੇ ਵਹਿ ਜਾਂਦਾ ਕਿ ਆਪਾਂ ਨੀਚੇ ਖੋਲ੍ਹ ਕੇ ਪਾਣੀ ਕੱਢ ਸਕਦੇ ਹਾਂ। ਤੇ ਪਚਵੰਜਾ ਹਾਰਸ ਪਾਵਰ ਕੈਟਾਗਰੀ 'ਚ ਆਪਾਂ ਘੋੜੇ ਗੇਅਰ ਦੀ ਗੱਲ ਕਰੀਏ ਨਾ, ਜਿਵੇਂ ਹਾਈ ਲੋ 'ਚ ਆਪਾਂ ਕਹਿ ਸਕਦੇ ਹਾਂ ਕਿ ਅੱਠ ਵਾਰੀ ਅੱਗੇ ਜਾਊ, ਅੱਠ ਵਾਰੀ ਪਿੱਛੇ ਆਊਗਾ। ਤੇ ਆਪਾਂ ਘੋੜਾ ਗੇਅਰ ਲਾਉਣੇ ਆ ਤਾਂ ਉਹੀ ਆਪਣੀ ਚਾਰ ਸਪੀਡਾਂ ਵੱਧ ਗਈਆਂ, ਤੇ ਜਿਹੜਾ ਉਹ ਸਾਹਣ ਜਿਹਾ ਬਣਿਆ ਜੇ ਉਹ ਲਾਉਣੇ ਆ, ਚਾਰ ਸਪੀਡਾਂ ਆਪਣੀਆਂ ਹੋਰ ਵੱਧ ਜਾਂਦੀਆਂ। ਤਾਂ ਇੱਥੋਂ ਕੰਪਨੀ ਕਹਿੰਦੀ ਆ ਸੋਲਾਂ ਪਲੱਸ ਚਾਰ। ਰਿਵਰਸ 'ਚ ਦੇਖ ਲਓ ਤੁਸੀਂ, ਹਾਈ 'ਚ ਤੇ ਘੋੜੇ ਗੇਅਰ ਲਾ ਕੇ ਤਿੰਨ ਸਪੀਡਾਂ ਬਣ ਗਈਆਂ, ਜੇ ਆਪਾਂ ਦੂਜਾ ਲਾ ਦਿੰਦੇ ਤਾਂ ਇੱਕ ਸਪੀਡ ਹੋਰ ਬਣ ਜਾਂਦੀ ਹੈ। ਇੱਦਾਂ ਕੰਪਨੀ ਨੇ ਬਣਾਇਆ ਹੋਇਆ। ਤੇ ਸੱਠ ਪਚਵੰਜਾ ਦਾ ਵੀ ਰਿਵਿਊ ਪਿਆ ਗਾ, ਤੇ ਤੁਸੀਂ ਸੱਠ ਦਾ ਰਿਵਿਊ ਤੁਹਾਨੂੰ ਕਿਵੇਂ ਲੱਗਿਆ ਜ਼ਰੂਰ ਦੱਸਿਓ। ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਵਧੀਆ ਵੀਡੀਓ ਦੇ ਵਿੱਚ। ਰੋਜ਼ ਵਾਂਗੂ ਆਪਾਂ ਵੀਡੀਓ ਪਾਉਣੇ ਰਹਿੰਦੇ ਖੇਤੀ ਸੰਬੰਧਿਤ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤੇ ਮਿਲਦੇ ਹਾਂ ਫਿਰ ਆਪਾਂ ਕਿਸਾਨ ਵੀਰੋ ਕਿਸੇ ਹੋਰ ਤੇ ਵਧੀਆ ਵੀਡੀਓ ਦੇ ਵਿੱਚ, ਜਾਣਕਾਰੀ ਲੈ ਕੇ ਆਵਾਂਗੇ ਨਵੇਂ ਤੋਂ ਨਵੀਆਂ ਚੀਜ਼ਾਂ ਦੀ। ਧੰਨਵਾਦ ਸਾਰੇ ਵੀਰਾਂ ਦਾ ਇੱਥੋਂ ਤੱਕ।